ਸਤਾਈ ਤਰੀਕ ਨੂੰ, ਸਤਾਈ ਤਰੀਕ ਸਤਾਈ ਇੱਕ ਚੌਵੀ ਦੀ ਅਰਲੀ ਮਾਰਨਿੰਗ, ਤੜਕੇ ਸਵੇਰ ਐਸਐਚਓ ਬਾਰਾਂਦਰੀ ਦੀ ਟੀਮ ਨੂੰ ਜਿਹੜੀ ਹੈਗੀ ਹੈ ਇੱਕ ਅਹਿਮ ਕਾਮਯਾਬੀ ਮਿਲੀ ਹੈ। ਚਾਰ ਜਿਹੜੇ ਹੈਗੇ ਨੇ ਇਹ ਸਨੈਚਰ, ਜਿਹੜੇ ਕਿ ਇਕੱਲਾ ਤੇ ਇਕੱਲਾ ਬੰਦਾ ਦੇਖ ਕੇ ਰਾਤ ਰਾਤ ਬਰਾਤੇ ਦਾਤਰ ਦਿਖਾ ਕੇ ਉਹਨਾਂ ਨੂੰ, ਦਾਤਰ ਦਾ ਮਤਲਬ ਸੱਟ ਮਾਰ ਕੇ ਉਹਨਾਂ ਦਾ ਮਨ ਵਿੱਚ ਡਰ ਪਾ ਕੇ ਹੈਗੇ ਆ ਇਹ ਲੁੱਟ ਖੋਹ ਕਰਦੇ ਸੀਗੇ। ਮੋਬਾਈਲ ਫੋਨ ਵਗੈਰਾ ਸਨੈਚ ਕਰਦੇ ਸੀ, ਪਲੱਸ ਉਹਨਾਂ ਕੋਲ ਜਿਹੜੀ ਨਕਦੀ ਜਾਂ ਕੋਈ ਹੋਰ ਸੀ ਉਹ ਉਹ ਉਹਨਾਂ ਤੋਂ ਖੋਹ ਲੈਂਦੇ ਸੀਗੇ।
ਦਿੰਦੇ ਸਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਤੇ ਆਖਿਰ ਪੁਲਿਸ ਵੱਲੋਂ ਚਾਰ ਗ੍ਰਿਫਤਾਰ। ਦੱਸ ਦਈਏ ਕਿ ਦਸ ਮੋਬਾਈਲ ਫੋਨ, ਇੱਕ ਮੋਟਰਸਾਈਕਲ ਅਤੇ ਹਥਿਆਰ ਵੀ ਬਰਾਮਦ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ Jalandhar ਕਮਿਸ਼ਨਰ ਪੁਲਿਸ ਨੇ ਚਾਰ ਅਪਰਾਧੀਆਂ ਨੂੰ ਗ੍ਰਿਫਤਾਰ ਕਰਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਵੇਰਵਿਆਂ ਦਾ ਖੁਲਾਸਾ ਕਰਦੇ ਹੋਏ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਉਹਨਾਂ ਨੂੰ ਸੂਹ ਮਿਲੀ ਸੀ ਕਿ ਖੋਹ ਕਰਨ ਵਾਲਿਆਂ ਦਾ ਇੱਕ ਗਿਰੋਹ ਸਰਗਰਮ ਹੈ, ਜੋ ਕਿ ਦਾਤ ਦੀ ਵਰਤੋਂ ਕਰਕੇ ਲੋਕਾਂ ਤੋਂ ਕੀਮਤੀ ਸਮਾਨ ਖੋਹ ਰਿਹਾ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਵਿੱਚ ਪੁਲਿਸ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ। ਦੋਸ਼ੀਆਂ ਦੀ ਪਹਿਚਾਣ ਗੌਰਵ ਉਰਫ ਗੋਰੀ ਪੁੱਤਰ ਕੇਵਲ ਕ੍ਰਿਸ਼ਨ ਵਾਸੀ ਪਾਲ ਹਸਪਤਾਲ ਆਵਾ ਮੁਹੱਲਾ ਪ੍ਰਤਾਪ ਬਾਗ Jalandhar, ਰਾਜਕੁਮਾਰ ਉਰਫ ਨਾਗਰਾਜ ਪੁੱਤਰ ਅੰਬਿਕਾ ਪ੍ਰਸਾਦ ਵਾਸੀ ਪਿੰਡ ਨਵਾਗੜੀ ਪੀਐਸ ਦਰਗਾਹ ਸ਼ਰੀਫ ਜ਼ਿਲ੍ਹਾ ਬਹਿਰਾਚ ਉੱਤਰ ਪ੍ਰਦੇਸ਼, ਹੁਣ ਨੇੜੇ ਸਿਟੀ ਰੇਲਵੇ ਸਟੇਸ਼ਨ Jalandhar, ਕੁੰਵਰ ਬਹਾਦਰ ਉਰਫ ਸੋਨੂ ਪੁੱਤਰ ਬੋਪ ਬਹਾਦਰ ਵਾਸੀ ਸੰਤੋਸ਼ੀ ਨਗਰ ਨੇੜੇ ਰਾਜੂ ਕਰਿਆਨਾ ਸਟੋਰ Jalandhar ਅਤੇ ਰੋਹਿਤ ਅਰੋੜਾ ਪੁੱਤਰ ਰਾਮ ਸ਼ਰਨ ਦਾਸ ਵਾਸੀ ਮੰਡੀ ਰੋਡ ਨੇੜੇ ਬਾਰਦਾਨਾ ਬਾਜ਼ਾਰ Jalandhar ਦੇ ਰੂਪ ਵਜੋਂ ਹੋਈ ਹੈ। ਦਿਖਾਉਂਦੇ ਹਾਂ ਪੂਰੀ video. Bureau report, Jalandhar Breeze T V.
ਮਾਨਯੋਗ ਸ਼੍ਰੀ Swapan Sharma I P S, commissioner police Jalandhar ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੰਮ ਕਰਦੇ ਹੋਏ ਕਿ ਜਿਹੜੇ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਕਰਨ ਵਾਲਿਆਂ ਨੂੰ, ਜਿਹੜੇ ਸਨੈਚਰ ਹੈਗੇ ਨੇ, ਉਹਨਾਂ ਨੂੰ ਕਾਬੂ ਕਰਨ ਵਾਸਤੇ ਇੱਕ ਜਿਹੜੀ ਹੈਗੀ ਅਸੀਂ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਇੱਕ ਸਪੈਸ਼ਲ ਡਰਾਈਵ ਚਲਾਈ ਸੀਗੀ, ਜੋ ਇਸੇ ਹੀ ਡਰਾਈਵ ਦੇ ਅਕੋਰਡਿੰਗਲੀ ਸਤਾਈ ਤਰੀਕ ਨੂੰ, ਸਤਾਈ ਤਰੀਕ ਸਤਾਈ ਇੱਕ ਚੌਵੀ ਦੀ ਅਰਲੀ ਮਾਰਨਿੰਗ, ਤੜਕੇ ਸਵੇਰ ਐਸਐਚਓ ਬਾਰਾਂਦਰੀ ਦੀ ਟੀਮ ਨੂੰ ਜਿਹੜੀ ਹੈਗੀ ਇੱਕ ਅਹਿਮ ਕਾਮਯਾਬੀ ਮਿਲੀ ਹੈ। ਤੇ ਜਦੋਂ ਅਸੀਂ ਚਾਰ ਜਿਹੜੇ ਹੈਗੇ ਨੇ ਇਹ ਸਨੈਚਰ, ਜਿਹੜੇ ਕਿ ਇਕੱਲਾ ਤੇ ਇਕੱਲਾ ਬੰਦਾ ਦੇਖ ਕੇ ਰਾਤ ਰਾਤ ਬਰਾਤੇ ਦਾਤਰ ਦਿਖਾ ਕੇ ਉਹਨਾਂ ਨੂੰ, ਦਾਤਰ ਦਾ ਮਤਲਬ ਸੱਟ ਮਾਰ ਕੇ ਉਹਨਾਂ ਦਾ ਮਨ ਵਿੱਚ ਡਰ ਪਾ ਕੇ ਹੈਗੇ ਇਹ ਲੁੱਟ ਖੋਹ ਕਰਦੇ ਸੀਗੇ। ਮੋਬਾਈਲ ਫੋਨ ਵਗੈਰਾ ਸਨੈਚ ਕਰਦੇ ਸੀ, ਪਲੱਸ ਉਹਨਾਂ ਕੋਲ ਜਿਹੜੀ ਨਕਦੀ ਜਾਂ ਕੋਈ ਹੋਰ ਸੀ ਉਹ ਉਹ ਉਹਨਾਂ ਤੋਂ ਖੋਹ ਲੈਂਦੇ ਸੀਗੇ। ਤੋ ਇਹ ਜਿਹੜੇ ਚਾਰੇ ਬੰਦੇ ਹੈਗੇ, ਇਹਨਾਂ ਦੇ ਵਿੱਚ ਗੌਰਵ ਹੈਗਾ, ਇੱਕ ਰਾਜਕੁਮਾਰ ਹੈ, ਇੱਕ ਕੋਮਲ ਬਹਾਦਰ ਹੈ ਤੇ ਇੱਕ ਰੋਹਿਤ ਆ। ਤੋ ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ ਦੋ ਇਹ ਪ੍ਰਵਾਸੀ ਹੈਗੇ ਨੇ ਤੇ ਇੱਕ ਪੰਜਾਬੀ ਹੈ ਮੁੰਡਾ ਤੇ ਇੱਕ ਹੈਗਾ ਜਿਹੜਾ ਕਿ ਮੋਬਾਈਲ ਫੋਨ ਖਰੀਦਦਾ ਸੀਗਾ। ਤੋ ਫਿਲਹਾਲ ਜਿਹੜੀ ਅਸੀਂ ਹੁਣ ਤੱਕ ਦੀ ਇਹਨਾਂ ਤੋਂ ਪੁੱਛਗਿੱਛ ਕੀਤੀ ਆ, ਇਹਨਾਂ ਦੇ ਕੋਲੋਂ ਦਸ ਜਿਹੜੇ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਖੋਏ ਹੋਏ ਜਿਹੜੇ ਮੋਬਾਈਲ ਫੋਨ ਨੇ ਉਹ ਸਾਨੂੰ ਬਰਾਮਦ ਹੋਏ ਹੈਗੇ ਨੇ। ਤੋ ਫਿਲਹਾਲ ਜਿਹੜੀਆਂ ਇਹਨਾਂ ਨੇ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਅੱਜ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਇਹਨਾਂ ਨੇ ਰਾਤ ਬਰਾਤੇ ਕਰਕੇ ਲੋਕਾਂ ਨੂੰ ਲੁੱਟਣਾ ਲੁੱਟਿਆ ਹੈਗਾ, ਉਹ ਇਹਨਾਂ ਨੇ ਜਿਹੜੀਆਂ ਕਬੂਲ ਕੀਤੀਆਂ ਨੇ।